ਲੈ ਵੀ ਰੇਸ ਸ਼ੁਰੂ ਹੋਣ ਵਾਲੀ ਆ, ਨੌਜਵਾਨ ਸਾਰੇ ਤਿਆਰ ਨੇ। ਪਿੰਡ ਬਧੌਛੀ ਕਲਾ ਬਹੁਤ ਵਧੀਆ ਉਪਰਾਲਾ ਨੌਜਵਾਨਾਂ ਦਾ, ਜਿਹੜਾ ਪੇਂਡੂ ਪੱਧਰੀ ਖੇਡਾਂ ਕਰਾ ਰਹੇ ਨੇ। ਇਹ ਹਰੇਕ ਪਿੰਡ 'ਚ ਹੋਣੀ ਚਾਹੀਦੀ ਆ ਤਾਂ ਕਿ ਬੱਚੇ ਨਸ਼ੇ ਤੋਂ ਦੂਰ ਰਹਿਣ ਤੇ ਮਨ 'ਚ ਉਤਸ਼ਾਹ ਆਵੇ। ਬਹੁਤ ਵਧੀਆ।
ਵੀਰੇ ਗਿਰ ਜਾਣਾ ਇਹਨਾਂ ਨੇ, ਇਹਨਾਂ ਨੇ ਵੀਰੇ ਗਿਰ ਜਾਣਾ ਇਹਨਾਂ ਨੇ ਇੱਕ ਦੂਸਰੇ ਦੇ ਵਿੱਚ ਵੱਜਣ। ਉਹ ਚੱਲ ਯਾਰ ਅੱਗੇ ਯਾਰ ਵੀਰੇ, ਓ ਯਾਰ ਅੱਗੇ ਕਰੋ ਵੀਰੇ, ਅੱਗੇ ਕਰੋ।
ਓ ਯਾਰ ਭੈਣ ਚੋਦ ਤੋੜ ਲੋ ਕੀ ਭੈਣ, ਹੋਰ ਨਹੀਂ ਕੁਛ ਕਰਾਉਣਾ।
ਉਹਨਾਂ ਨੂੰ ਪਰੇ ਕਰਾ ਦੋ।
ਸਤਿ ਸ੍ਰੀ ਅਕਾਲ। ਆ ਵੀ ਹੋ ਗਈ ਮੈਡਮ।
ਆ ਜਾ ਮੋਟਰ।